ਸਤਿਕਾਰਯੋਗ ਸਾਥੀਓ ਮੈਂ ਗਵਿੰਦ ਦਸਿਆਉ ਕੋ ਰਹਾ ਸੁਪਾਪਰਾਂ ਪਾਰਕੀ ਖਸਾਂ ਲੇਖਤਾਉ ਰਹਾ ਸਾਡੇ ਵੱਲੋਂ ਪੰਜਾਬੀ ਟਿਰਡਾਉਂ ਦੇ ਵਿੱਚ ਮੇਰੇ ਦੇ ਸੁਦੇ ਪੋਖੇ ਵੱਲੋਂ ਖਬਰ ਲੱਗੀ ਹੈ ਕਿ ਨਸਰ ਤਸਕਰਾਂ ਦੇ ਪ੍ਰਸ਼ਾਸਨ ਵਰਨੋਂ ਜੋ ਘਾਟਾ ਆ ਜਾ ਰਹੇ ਨੇ ਅਸੀਂ ਉਹਦੀ ਨਕਲੀ ਕੀਤੀ ਹੈ ਉਹ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸਰ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਬਹੁਤ ਲੰਬੇ ਸਮੇਂ ਤੋਂ ਅਸੀਂ ਨਸ਼ਾ ਦਾ ਦਸਤਰਾਜ ਦੇ ਨੱਥ ਪਾਉਣ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤਪਰ ਵੀ ਰਹੇ ਹਾਂ ਅਸੀਂ ਐਕਸ਼ਨ ਲੀ ਗਏ ਨੇ ਅਸੀਂ ਇਸ ਗੱਲ ਤੇ ਸਰਕਾਰ ਦੇ ਕੰਮਾਂ ਦੇ ਵਿੱਚ ਕੋਈ ੜੀ ਕਦੇ ਨਹੀਂ ਢਾਇਆ ਚ ਸੋਸ਼ਾਤ ਕਰਨ ਦੀ ਗੱਲ ਕਰਦੇ ਬਸ ਹਰ ਹਰ ਸੋਸੋ ਤੋਂ ਹੁੰਦਾ ਹੈ ਜੇ ਜੋਪੀ ਦੀ ਤਰ੍ਹਾਂ ਕਿ ਜੇ ਜੋਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਟਰੌਣ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚੋਂ ਵੀਰਾ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਰੌਣ ਦੀ ਗੱਲ ਆਈ ਹੈ ਤਾਂ ਗੱਲ ਨੂੰ ਇਸੇ ਤਰ੍ਹਾਂ ਦਿੱਤੇ ਕਿ ਪੰਜਾਬ ਕਾਰਖਾਨਿਆਂ ਤੇ ਇਹ ਕਰਵਾਂਗੇ ਇਸੇ ਤਰ੍ਹਾਂ ਦੀ ਰਵੈਤ ਜੋ ਪ੍ਰਸ਼ਨ ਕੁਸ਼ੀ ਐਨਐਸ ਤਿਆਰਦ ਨੇ ਤਾਂ ਜੰਤਕ ਆਗੂਆਂ ਨੇ ਨੂੰ ਕਿਸੇ ਕਿਸਤ ਨਾਲ ਜਾਇ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉੱਥੇ ਜੁਏਪੀ ਦੇ ਪਰਚੇ ਕਰ ਤੇ ਉਹਨਾਂ ਦੇ ਘਰਾਂ ਨੂੰ ਤਾਂ ਹੁਣ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਐ ਇਧਰ ਨੂੰ ਗੱਲ ਵੱਧ ਰਹੀ ਐ ਅਸੀਂ ਇਸ ਗੱਲ ਤੇ ਇਧਰੋਂ ਕਹਿ ਰੋ ਕਹਿ ਲੰਗ ਵੀ ਤੁਸੀਂ ਕੋਈ ਵੀ ਘਰ ਬਈ ਪੁਲਿਸ ਨੂੰ ਇਹਨੇ ਅਧਿਕਾਰਾਂ ਦੇਵ ਤਾਂ ਕਿ ਉਹ ਮਨਮਰਜ਼ੀ ਨਾਲ ਆਪਣੀਆਂ ਇਨਿਆਬਤੀ ਕੈਂਤ ਰਿ ਜਾਵੇ ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਜੰਮਤਕਾ ਉਹਦੇ ਜਿਹੜਾ ਸੋਸ਼ਲ ਰੈਗ ਉਹਦਾ ਸ਼ਹਿਰ ਦੇ ਐਂਟੀ ਸਟੇਟ ਕੋ ਕਰਵਾਈ ਕਰਦਾ ਉਹਦੇ ਘਰਾਂ ਨੂੰ ਤੇ ਜਰਮ ਤੇ ਸਜਾ ਦੇਣ ਦੀ بجائے ਉਹਦੇ ਘਰਾਂ ਉੱਪਰ ਹੁਣ ਤੱਕ ਜਾਓਗੇ ਇਸ ਕਰਕੇ ਅਸੀਂ ਜਿਹੜੀਆਂ ਜਿਹੜੇ ਸਾਥੀ ਇਹਦੇ ਘਰ ਤਸਕਰ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰ ਨਹੀਂ ਸਪੋਰਟ ਕਰ ਰਹੇ ਹਾਂ ਜਿੱਦਾਂ ਉਹ ਸਮਝ ਨਹੀਂ ਆਈ ਗੱਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਅਸੀਂ ਇਸ ਗੱਲ ਤੇ ਜ਼ੋਰਦਾਰ ਬਰੋਧੀਆਂ ਨਸ਼ਾ ਨਸ਼ੇ ਦੀ ਰੈਤ ਦੇ ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਗਏ ਆ ਤੇ ਸਾਡੇ ਮੰਗ ਪੱਤਰ ਦੇ ਵਿੱਚ ਮੰਗਾ ਦੇ ਵਿੱਚ ਵੀ ਇਹ ਪਾਇਆ ਹੋਇਆ ਅਸੀਂ ਇਸ ਤਰ੍ਹਾਂ ਦੇ ਇਹ ਸਦਸ਼ਨ ਇਹ ਘਟਾਉਣ ਦੀ ਕਾਰਵਾਈ ਜੇ ਅਸੀਂ ਜ਼ੋਰਦਾਰ ਤਰੀਕੇ ਇਸ ਕਰਕੇ ਕਰਦੇ ਆ ਵੀ ਇਹ ਰੈਤ ਨਹੀਂ ਠੀਕੇ ਨਹੀਂ ਸਟੇਰ ਕੁਸਮ ਕਰਨੇ ਨਹੀਂ ਠੀਕੋ ਇਹ ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਆ ਕਿ ਇਹਦੇ ਹੱਥ ਕੋਈ ਗਲਤ ਨਾ ਸਮਝ ਲਵੇ ਦੂਜੀ ਅਸੀਂ ਅਪੀਲ ਕਰਨੀ ਚਾਹੁੰਦੇ ਆ ਠੇਕਾ ਮੁਰਾਜ਼ਮ ਕਰਦਾ ਸਮੂਹ ਜਿਹੜੇ 21 ਮਾਰਚ ਦੀ ਵੱਡੀ ਰੈਲੀ ਰੱਖੀ ਆ ਤੁਸੀਂ ਆਪਣੇ ਖੰਨੇ ਦੇ ਵਿੱਚ ਉਹਦੇ ਜੇ ਤੁਹਾਨੂੰ ਮੀਟਿੰਗ ਮਿਲੀ ਹੈ ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਆ 4 ਤਰੀਕ ਨੂੰ ਪਤਾ ਲੱਗਿਆ ਕਿ ਕਿਤੇ ਸਾਥੀ ਬੰਦੇ ਰਹਿੰਦੇ ਨੇ ਇਸ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਇੱਕ ਗਲਤ ਪੜੇਖਾ ਵਿਚਾਰ ਦੀ ਮੀਟਿੰਗ ਦੇ ਵਿੱਚ ਤੁਹਾਡੇ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੈ ਲੀਆਂ। ਇਸ ਤਰ੍ਹਾਂ ਦਾ ਕਦੇ ਵੀ ਪੜੇਖਾ ਪਾੜ ਕੇ ਨਹੀਂ ਜਾਣਾ ਚਾਹੀਦਾ। ਜਦੋਂ ਤੱਕ ਤੁਹਾਡੀਆਂ ਮੰਗਾਂ ਮੰਨੀਆਂ ਨਹੀਂ ਜਾਂ ਮੰਨੀਆਂ ਜਾਂਦੀਆਂ ਜਾਂ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਵੀ ਸੰਸਦ ਦੇ ਵਿੱਚ ਕੋਈ ਵੀ ਸੰਸਦ ਚੌਕੇ ਸਾਡੇ ਸਾਥੀ ਨਹੀਂ ਹੋ ਸਾਡੇ ਨਾਲ ਸੰਸਦਾਂ ਦੇ ਵਿੱਚ ਰਹਿੰਦੇ ਰਹੋ ਤੁਹਾਨੂੰ ਸਾਡੀ ਸਲਾਹ ਦੇਣ ਦੀ ਸੰਗਤ ਅਧਿਕਾਰ ਹੈ ਤੇ ਅਸੀਂ ਤੁਹਾਨੂੰ ਸਲਾਹ ਦਿੰਦੇ ਆਂ ਕਿ ਤੁਸੀਂ ਇਸ ਤਰ੍ਹਾਂ ਦੇ ਉਤਸ਼ਾਹ ਨਾ ਹੋਵੋ ਕਿ ਮੀਟਿੰਗ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਹੈ ਇੰਤਜ਼ਾਰ ਕਰੋ ਤੇ ਆਪਣੇ ਸੰਗਤ ਸਿੱਧੀ ਪੂਰੀ ਤਰ੍ਹਾਂ ਚੰਗ ਬਾਕੀ